ਕੇ ਤੁਰੇ।
ਮੋਤੀ ਰਾਮ ਪਿਆ ਰੋਵੇ, ਤੇਲ ਹੰਝੂਆਂ ਦਾ
ਚੋਵੇ।
ਮੋਤੀ ਰਾਮ ਪਿਆ ਰੋਵੇ, ਤੇਲ ਹੰਝੂਆਂ
ਦਾ ਚੋਵੇ।
ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਜ
ਦੇ ਬੜੇ,
ਜੱਜ ਦੇ ਬੜੇ। ਜੋਰਾਵਰ ਫਤਿਹ ਸਿੰਘ
ਘੋੜੀ ਚੜੇ।
ਜੀ ਜੋਰਾਵਰ ਫਤਿਹ ਸਿੰਘ
ਘੋੜੀ ਚੜੇ।
ਠੰਡੇ ਬੁਰਜ ਚ ਬੈਠੀ ਮਾਤਾ ਸ਼ਗਨ
ਕਰੇ,
ਸ਼ਗਨ
ਕਰੇ।
ਜੋਰਾਵਰ ਫਤਿਹ ਸਿੰਘ
ਘੋੜੀ ਚੜੇ।
ਜੀ ਜੋਰਾਵਰ ਫਤਿਹ ਸਿੰਘ
ਘੋੜੀ ਚੜੇ।
ਮਾਤਾ ਗੁਜਰ ਕੌਰ ਨੇ ਕੇਸਾਂ 'ਚ ਕੰਘਾ ਕੀਤਾ, ਦਸਤਾਰਾਂ ਸਜਾਈਆਂ, ਸੀਸ ਤੇ ਨਿੱਕੀਆਂ ਨਿੱਕੀਆਂ ਕਲਗੀਆਂ ਲਾਈਆਂ, ਨੀਲੇ ਰੰਗ ਦੇ ਚੋਲੇ ਬਣਾਤੇ ਆ, ਤਿਆਰ ਕੀਤਾ। ਸਾਹਿਬਜ਼ਾਦਿਓ ਪੋਤਰਿਓ, जाने से पहले गल से लगा तो लूं, केसों को कंघी कर दूं, जरा हूं धुला तो लूं, प्यारे सरों को नन्ही सी कलगी सजा तो लूं, मरने से पहले तुमको दुल्हा बना तो लूं। ਸਿਪਾਹੀ ਆ ਗਏ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਮਾਤਾ ਗੁਜਰ ਕੌਰ ਦੇ ਪੈਰਾਂ ਤੇ ਮੱਥਾ ਟੇਕਿਆ, ਚਰਨਾਂ ਤੇ ਮੱਥਾ ਟੇਕਿਆ। ਸੋਹਣ ਸਿੰਘ ਸੀਤਲ ਲਿਖਦੇ, ਕਹਿੰਦੇ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਉਹ ਬੁਰਜ ਦੀਆਂ ਪੌੜੀਆਂ ਉਤਰਦੇ ਆ। ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ ਮੱਥਾ ਟੇਕ ਕੇ ਤੁਰ ਪਏ।
ਪੌੜੀਆਂ ਉਤਰੇ ਤੇ ਉਤਰ ਕੇ ਪਿੱਛੇ ਨੂੰ ਵੇਖਦੇ ਮਾਤਾ ਗੁਜਰ ਕੌਰ ਵੇਖੀ ਜਾਂਦੀ ਹੈ। ਬੂਹੇ ਵਿੱਚੋਂ ਪਰਤ ਕੇ, ਬੂਹੇ ਚੋਂ ਪਰਤ ਕੇ ਪਿੱਛੇ ਨੂੰ ਵੇਖਿਆ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਦੇ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤੇ ਰੁੱਸ ਪਊ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਸੀ ਤੇ ਜਦੋਂ ਬਾਬਾ ਫਤਿਹ ਸਿੰਘ ਜੀ ਇਤਿਹਾਸ ਕਹਿੰਦਾ ਦਸ ਇੱਕ ਸਾਲ ਤੇ ਦਸਾਂ ਮਹੀਨਿਆਂ ਦੇ ਸੀ ਨਾ, ਉਸ ਵੇਲੇ ਮਾਤਾ ਜੀਤਾ ਜੀ ਸੱਚਖੰਡ ਪਿਆਨਾ ਕਰ ਗਏ ਸੀ। ਇੱਕ ਸਾਲ ਤੇ ਦਸਾਂ ਮਹੀਨਿਆਂ ਦੇ ਸੀ ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਮਾਤਾ ਗੁਜਰ ਕੌਰ ਜੀ ਨੇ ਪਾਲਿਆ ਸੀ। ਛੋਟੇ ਨੂੰ ਦੁੱਧ ਪਿਆ ਕੇ ਪਾਲਿਆ। ਪੁੱਤਾਂ ਵਾਲਾ ਪਿਆਰ ਤੇ ਕੁਦਰਤੀ ਮੂਲ ਨਾਲੋਂ ਵਿਆਜ ਵੈਸੇ ਪਿਆਰਾ ਹੁੰਦਾ, ਦਾਦੇ ਦਾਦੀਆਂ ਦਾ ਪੋਤਿਆਂ ਨਾਲ ਜ਼ਿਆਦਾ ਪ੍ਰੇਮ ਹੁੰਦਾ ਹੈ। ਬਾਬਾ ਫਤਿਹ ਸਿੰਘ ਨੂੰ ਮਾਤਾ ਜੀ ਤੇ ਛੋਟੀ ਉਮਰ ਹੀ ਚਲੇ ਗਏ, ਇੱਕ ਸਾਲ ਤੇ ਦਸ ਮਹੀਨਿਆਂ ਦੀ ਉਮਰ 'ਚ। ਬਾਬਾ ਫਤਿਹ ਸਿੰਘ ਕਹਿੰਦੇ, ਮਾਂ ਅਸੀਂ ਤੇ ਚੱਲੇ ਸ਼ਹੀਦ ਹੋਣ ਵਾਸਤੇ, ਤੁਸੀਂ ਵੀ ਸਾਡੇ ਮਗਰੇ ਆ ਜਾਓ, ਨਹੀਂ ਮੈਂ ਤੇਰੇ ਨਾਲ ਰੁੱਸ ਜਾਣਾ ਹੈ। ਛੋਟੇ ਬੱਚੇ ਜ਼ਿਆਦਾ ਹੱਕ ਜਤਾਉਂਦੇ, ਮਾਪਿਆਂ ਨੂੰ ਜ਼ਿਆਦਾ ਪਿਆਰੇ ਹੁੰਦੇ ਆ। ਰੁੱਸ ਜਾਣਾ ਏ, ਅਸੀਂ ਤੇ ਚੱਲੇ ਆ, ਆ ਜਾਣਾ। ਪੜਿਓ ਫੇਰ ਤੁਰ ਪਏ ਦੋਵੇਂ ਲਾਡਲੇ, ਜਦ ਫਤਿਹ ਬੁਲਾ ਕੇ ਵਾਰ ਆਖਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤੇ ਰੁੱਸ ਪਊ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਜਦੋਂ ਇੰਨੀ ਗੱਲ ਕਹੀ ਮਾਤਾ ਜੀ ਨੇ ਦੋਵੇਂ ਬਾਹਾਂ ਖਿਲਾਰ ਲਈਆਂ ਤੇ ਸਾਹਿਬਜ਼ਾਦੇ ਮਾਤਾ ਜੀ ਨੂੰ ਘੁੱਟ ਕੇ ਚਿੰਬੜ ਗਏ, ਛਾਤੀ ਨਾਲ ਲਾਇਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਨੂੰ। ਤੇ ਮਾਂ ਗੁਜਰ ਕੌਰ ਕਹਿੰਦੀ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਸੁਣੀ ਜਿਉਂਦੀਆਂ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਰਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਪੁੱਤਰੋ ਜੇ ਤੁਸੀਂ ਸ਼ਹੀਦ ਹੋ ਜਾਣਾ ਏ ਤੇ ਮੈਨੂੰ ਇਹਨਾਂ ਨੇ ਛੱਡਣਾ ਥੋੜਾ, ਮੈਨੂੰ ਵੀ ਸ਼ਹੀਦ ਕਰ ਦੇਣਾ, ਤੇ ਮੇਰਾ ਤੁਹਾਡੇ ਬਿਨਾਂ ਜਿਉਣਾ ਵੀ ਕੀ ਹੈ ਫਿਰ? ਜੇ ਤੁਸੀਂ ਚਲੇ ਗਏ ਫਿਰ ਮੈਂ ਕਿਸ ਆ ਸਕੇ। ਸਾਧ ਸੰਗਤ ਜੀ, ਤੁਰ ਪਏ, ਅੱਗੇ ਵੀ ਸਿਪਾਹੀ, ਪਿੱਛੇ ਵੀ ਸਿਪਾਹੀ, ਲੁਕ ਗਏ। ਮਾਤਾ ਗੁਜਰ ਕੌਰ ਠੰਡੇ ਬੁਰਜ ਤੋਂ ਦੇਖ ਰਹੀ ਹੈ ਤੇ ਅੱਗੇ ਕਚਹਿਰੀ ਲੱਗੀ ਪਈ ਹੈ। ਫਿਰ ਪੁੱਛਿਆ ਗਿਆ ਸਾਹਿਬਜ਼ਾਦੇ, ਕਹਿੰਦੇ ਹੁਣ ਵੀ ਮੰਨ ਜਾਓ, ਹਜੇ ਵੀ ਮੌਕਾ ਹੈ, ਛੱਡ ਦਿਓ ਸਿੱਖੀ, ਛੱਡ ਦਿਓ ਧਰਮ। ਸਾਹਿਬਜ਼ਾਦਿਆਂ ਨੇ ਇਨਕਾਰ ਕਰ ਦਿੱਤਾ। ਫਿਰ ਇਤਿਹਾਸ ਤੁਹਾਡੇ ਸਾਹਮਣੇ ਹੈ। ਕਹਿੰਦੇ ਫਿਰ ਜਿਉਂਦਿਆਂ ਨੂੰ ਨੀਹਾਂ 'ਚ ਚਿਣਨ ਦਾ ਫਤਵਾ ਤੇ ਜਾਰੀ ਕੀਤਾ ਸੀ। ਰਾਜਗੀਰ ਮਿਸਤਰੀ ਇੱਟਾਂ ਚੂਨਾ ਮੰਗਾ ਰੱਖਿਆ, ਸਰਹੰਦ ਦੇ ਵਿੱਚ ਢੰਡੋਰਾ ਪਟਵਾਇਆ ਸੀ ਸਾਰੀ ਸਰਹੰਦ 'ਚ, ਸਾਰੇ ਲੋਕਾਂ ਨੂੰ ਇਕੱਠਿਆ ਕੀਤਾ। ਤਮਾਸ਼ਗੀਰ ਵੀ ਹੈ, ਕੁਝ ਦਰਦੀ ਵੀ ਹੈ, ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਵੀ ਹੈ। ਵਜ਼ੀਰ ਖਾਂ ਚਾਹੁੰਦਾ ਸੀ ਕਿ ਜਿਹੜਾ ਵੀ ਹਕੂਮਤ ਨਾਲ ਮੱਥਾ ਲਾਏਗਾ, ਉਲਟ ਚੱਲੇਗਾ, ਹਸ਼ਰ ਹੋਏਗਾ ਉਹਦਾ। ਫਿਰ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਨੂੰ ਖਿਲਾਰ ਲਿਆ। ਸੱਤ ਤੇ ਨੌ ਸਾਲ ਦੀਆਂ ਉਮਰਾਂ, ਕੰਧਾਂ ਉਸਰਨੀਆਂ ਸ਼ੁਰੂ ਸ਼ੁਰੂ ਹੋ ਗਈਆਂ। ਜਦੋਂ ਗੋਡਿਆਂ ਤੱਕ ਕੰਧ ਆਈ ਨਾ, ਮਿਸਤਰੀ ਇੱਟ ਤੋੜਨ ਲੱਗਾ, ਕਹਿੰਦੇ ਇੱਟ ਨਾ ਤੋੜਿਓ ਤੇ ਕੰਧ ਵਿੰਗੀ ਵੀ ਨਾ ਕਰਿਓ। ਕਹਿੰਦੇ ਕੀ ਕਰੀਏ? ਫਿਰ ਕਹਿੰਦੇ ਇਹਨਾਂ ਦੀਆਂ ਚੱਪਣੀਆਂ ਉਤਾਰ ਦਿਓ, ਚੱਪਣੀਆਂ। ਤਸ਼ੱਦਦ ਤਸੀਹੇ ਦੇਣੇ ਸੀ, ਤੰਗ ਹੀ ਕਰਨਾ ਸੀ। ਵਿਦਵਾਨ ਸਿੱਖ ਵਿਦਵਾਨ ਤਾਂ ਇੱਥੋਂ ਤੱਕ ਲਿਖਦੇ ਐ, ਗੰਡਾ ਸਿੰਘ ਵਰਗੇ, ਗੋਨਾ ਸਿੰਘ ਹੰਡੋਰੀਆ ਵਰਗੇ ਤਾਂ ਇੱਥੋਂ ਤੱਕ ਬਿਆਨ ਕਰਦੇ ਆ ਵੀ ਜਿਹੜੇ ਗਿਆਰਾਂ ਦਸ ਗਿਆਰਾਂ ਬਾਰਾਂ, ਦਸ ਪੋ ਗਿਆਰਾਂ ਪੋ ਬਾਰਾਂ ਪੋ ਤੇਰਾਂ ਨੂੰ ਤੇ ਸ਼ਹੀਦ ਕਰ ਦਿੱਤਾ ਨਾ। ਇਹਨਾਂ ਤਿੰਨ ਰਾਤਾਂ ਤੇ ਤਿੰਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਦਰਖਤਾਂ ਨਾਲ ਬੰਨ੍ਹ ਕੇ ਗੁਲੇਲੇ ਵੀ ਮਾਰੇ ਗਏ, ਸਾਹਿਬਜ਼ਾਦਿਆਂ ਨੂੰ ਸ਼ਮਕਾਂ ਨਾਲ ਖਮਚੀਆਂ ਨਾਲ ਕੁੱਟਿਆ ਵੀ ਗਿਆ, ਸਾਹਿਬਜ਼ਾਦਿਆਂ ਦੇ ਉਂਗਲਾਂ ਦੇ ਵਿੱਚ ਪਲੀਤੇ ਰੱਖ ਕੇ ਅੱਗ ਲਾਈ ਗਈ, ਭੁੱਖੇ ਰੱਖਿਆ ਗਿਆ, ਤਨ ਢੱਕਣ ਲਈ ਕੋਈ ਰਾਤ ਨੂੰ ਆਰਾਮ ਲਈ ਕੱਪੜਾ ਨਹੀਂ ਦਿੱਤਾ। ਆਪਾਂ ਕਹਿੰਦੇ ਨਾ ਕਿ ਤਿੰਨ ਰਾਤਾਂ ਤੇ ਤਿੰਨ ਦਿਨ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ, ਤਸ਼ੱਦਦ, ਗੁਲੇਲੇ ਮਾਰਨੇ, ਦਰਖਤਾਂ ਨਾਲ ਬੰਨ੍ਹ ਕੇ, ਸ਼ਮਕਾਂ ਨਾਲ ਕੁੱਟਣਾ, ਉਂਗਲਾਂ 'ਚ ਪਲੀਤੇ ਰੱਖ ਕੇ ਅੱਗ ਲਾਉਣੀ, ਭੁੱਖੇ ਰੱਖਣਾ ਤੇ ਰਾਤ ਨੂੰ ਸੌਣ ਵੇਲੇ ਕੋਈ ਗਰਮ ਕੱਪੜਾ ਨਾ ਦੇਣਾ। ਸਾਧ ਸੰਗਤ ਜੀ, ਅੱਜ ਚੱਪਣੀਆਂ ਉਤਾਰ ਦਿੱਤੀਆਂ, ਸਭ ਰੋਈ ਜਾਂਦੇ, ਰਾਜਗੀਰ ਮਿਸਤਰੀ ਵੀ ਰੋਈ ਜਾਂਦਾ ਹੈ, ਮਜ਼ਦੂਰ ਵੀ ਰੋਈ ਜਾਂਦੇ ਆ, ਲੋਕ ਵੀ ਰੋਈ ਜਾਂਦੇ, ਪਰ ਕਿਸੇ ਦੀ ਕੋਈ ਪੇਸ਼ ਨਹੀਂ ਚੱਲਦੀ, ਕਿਸੇ ਦੇ ਵੀ ਪੇਸ਼ ਨਹੀਂ ਚੱਲਦੀ ਹੈ ਤੇ ਕੰਧਾਂ ਉਸਰ ਰਹੀਆਂ ਏ। ਬਾਬਾ ਫਤਿਹ ਸਿੰਘ ਛੋਟੇ ਸੀ, ਨੀਹਾਂ ਵਿੱਚ ਪਹਿਲਾਂ ਲੁੱਕ ਗਏ। ਅੱਗੇ ਵੀ ਕੰਧ, ਪਿੱਛੇ ਵੀ ਕੰਧ, ਸੱਜੇ ਖੱਬੇ ਵੀ ਕੰਧ, ਲੱਤਾਂ ਦੇ ਵਿਚਾਲੇ ਵੀ ਇੱਟਾਂ, ਸਾਰਾ ਸਰੀਰ ਧੌਣ ਤੱਕ ਸਾਧ ਸੰਗਤ ਸਾਹਿਬਜ਼ਾਦੇ ਨੀਹਾਂ 'ਚ ਲੁੱਕ ਗਏ। ਇਤਿਹਾਸ ਕਹਿੰਦਾ ਫਿਰ ਕੰਧ ਡਿੱਗ ਪਈ।
ਫਿਰ ਸਾਹਿਬਜ਼ਾਦਿਆਂ ਨੂੰ ਬਾਹਰ ਗਾਰੇ ਨਾਲ ਚੂਨੇ ਨਾਲ ਸਰੀਰ ਲਿਬੜ ਕੇ ਬੇਹੋਸ਼ ਹੋ ਗਏ। ਵਜੀਦਾ ਕਹਿੰਦਾ ਹਜੇ ਵੀ ਮੌਕਾ ਏ, ਬਾਹਰ ਕੱਢਿਆ ਗਿਆ। ਕਹਿੰਦੇ ਹਜੇ ਵੀ ਮੰਨ ਜਾਓ, ਸਿਰ ਹਿਲਾਤਾ। ਸਾਹਿਬਜ਼ਾਦੇ ਕਹਿੰਦੇ ਨਹੀਂ, ਪਰ ਵਜੀਦਾ ਕਹਿੰਦਾ ਮੇਰੇ ਕੋਲੇ ਬੜੇ ਚੰਗੇ ਵੈਦ ਆ, ਮੈਂ ਤੁਹਾਡਾ ਇਲਾਜ ਕਰਾ ਸਕਦਾ। ਗੋਡਿਆਂ ਤੋੜੀ ਕੰਧ ਜੋ ਆਈ, ਚਿਣਦੇ ਜਾਵਣ ਤੁਰਕ ਕਸਾਈ, ਜਾਏ ਵਜੀਦਾ ਫੇਰ ਉਚਾਰਾ, ਹੁਣ ਵੀ ਮੰਨੋ ਹੋਏ ਛੁਟਕਾਰਾ, ਹੁਣ ਵੀ ਤੁਹਾਡਾ ਛੁਟਕਾਰਾ ਹੋ ਸਕਦਾ ਜੇ ਮੰਨ ਜਾਓ, ਇਸਲਾਮ ਕਬੂਲ ਕਰ ਲਓ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਫਿਰ ਸਿਰ ਹਿਲਾ ਕੇ ਜਵਾਬ ਦੇ ਦਿੱਤਾ। ਕਹਿੰਦੇ ਹੁਣ ਸਾਹਿਬਜ਼ਾਦਿਆਂ ਦੇ ਸਿਰ ਕਲਮ ਕਰ ਦਿਓ। ਕੋਈ ਤਿਆਰ ਨਹੀਂ ਹੋਇਆ। ਸਮਾਣੇ ਪਿੰਡ ਦੇ ਰਹਿਣ ਵਾਲੇ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਉਹ ਆਪਣੇ ਕੋਈ ਉਹਨਾਂ ਦੇ ਕੋਈ ਪੇਸ਼ੀ ਭੁਗਤਣ ਵਾਸਤੇ ਆਏ ਹੋਏ ਸੀ। ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਜੀ ਅਸੀਂ ਸ਼ਹੀਦ ਕਰ ਦਿੰਦੇ ਹਾਂ ਸਾਹਿਬਜ਼ਾਦਿਆਂ ਦੇ ਧੜਾਂ ਨਾਲੋਂ ਸਿਰ ਜੁਦਾ ਕਰ ਦਿੰਦੇ ਹਾਂ। ਕਹਿੰਦੇ ਤੁਹਾਡਾ ਸਾਰਾ ਮੁਕੱਦਮਾ ਖਾਰਜ, ਖਤਮ, ਇਹ ਕੰਮ ਤੁਸੀਂ ਕਰੋ। ਫਿਰ ਸਭ ਤੋਂ ਪਹਿਲਾਂ ਬਾਬਾ ਜੋਰਾਵਰ ਸਿੰਘ ਨੂੰ ਫੜਿਆ ਗਿਆ, ਲੱਤਾਂ ਬਾਹਾਂ ਤੋਂ, ਗਰਦਨ ਤੇ ਗੋਡਾ ਰੱਖ ਕੇ, ਨੌ ਸਾਲ ਦੀ ਉਮਰ ਹੈ। ਇਤਿਹਾਸ ਕਹਿੰਦਾ ਇਹ ਸਾਰਾ ਹੀ ਜਿਹੜਾ ਜੋ ਵੀ ਸ਼ਹਾਦਤ ਦਾ ਸਮਾਂ, ਦਰਦਨਾਕ ਸਮਾਂ ਆਇਆ, ਇਹ ਪੌਣੇ ਦਸ ਤੋਂ ਲੈ ਕੇ ਸਾਧ ਸੰਗਤ ਜੀ ਇੱਕ ਘੰਟੇ ਕੁ ਦੇ ਸਮੇਂ ਦੇ ਵਿੱਚ ਪਹਿਲਾਂ ਬਾਬਾ ਜੋਰਾਵਰ ਸਿੰਘ ਨੂੰ ਸ਼ਹੀਦ ਕੀਤਾ ਗਿਆ, ਫਿਰ ਬਾਬਾ ਫਤਿਹ ਸਿੰਘ। ਜਲਾਦ ਨੇ ਬਾਹਾਂ ਤੋਂ ਲੱਤਾਂ ਤੋਂ ਪਕੜਿਆ, ਛਾਤੀ ਤੇ ਗੋਡੇ ਰੱਖ ਕੇ ਬਾਬਾ ਫਤਿਹ ਸਿੰਘ ਦੇ ਗਰਦਨ ਤੇ ਵਾਰ ਕੀਤਾ। ਇਤਿਹਾਸ ਕਹਿੰਦਾ ਬਾਬਾ ਫਤਿਹ ਸਿੰਘ ਅੱਧੀ ਘੜੀ ਭਾਵ ਬਾਰਾਂ ਸਾਢੇ ਬਾਰਾਂ ਮਿੰਟ ਉਹਨਾਂ ਦੇ ਚਰਨ ਹਿਲਦੇ ਰਹੇ, ਸਰੀਰ ਤੜਫਦਾ ਰਿਹਾ, ਫਿਰ ਸ਼ਹੀਦ ਹੋ ਗਏ। ਮੋਤੀ ਰਾਮ ਵੀ ਵੇਖੀ ਜਾਂਦਾ, ਰੋਈ ਜਾਂਦਾ ਏ। ਮਾਤਾ ਗੁਜਰ ਕੌਰ ਨੂੰ ਜਾ ਕੇ ਪੁੱਛ ਦੱਸਦਾ, ਮਾਤਾ ਜੀ ਕਹਿੰਦੇ ਵੇ ਮੋਤੀ ਰਾਮ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ, ਕੀ ਬਣਿਆ ਉੱਥੇ, ਕਿਹੋ ਜਿਹੇ ਹਾਲਾਤ ਸੀ? ਮੋਤੀ ਰਾਮ ਰੋਈ ਜਾਂਦਾ ਏ, ਨੇਤਰਾਂ ਦੇ ਵਿੱਚੋਂ ਜਲ ਵਹਿ ਰਿਹਾ। ਕਹਿੰਦਾ ਮਾਂ ਕਿਹਨਾਂ ਨੂੰ ਬੈਠੀ ਉਡੀਕਦੀ ਐ, ਤੇਰੇ ਲਾਲ ਦੇ ਲਾਲ ਦੁਲਾਰੇ ਲੁਕ ਗਏ, ਤੇਰੇ ਜਿਗਰ ਦੇ ਟੁਕੜੇ ਦੇ ਦੋ ਟੁਕੜੇ, ਤੇਰੀ ਅੱਖ ਦੇ ਤਾਰੇ ਦੇ ਤਾਰੇ ਲੁਕ ਗਏ। ਮਾਂ ਆਖਰੀ ਫਤਿਹ ਬੁਲਾ ਗਏ, ਨਿੱਕੇ ਨਿੱਕੇ ਉਹ ਸ਼ੈਲ ਸਰਦਾਰ ਦੋਵੇਂ, ਉਹ ਸ਼ਹਾਦਤਾਂ ਦੇ ਸਾਗਰੋਂ ਪਾਰ ਹੋ ਗਏ, ਹੋ ਕੇ ਤੇਗ ਦੀ ਧਾਰ ਅਸਵਾਰ ਦੋਵੇਂ। ਮਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਚ ਚਿਣ ਕੇ ਸ਼ਹੀਦ ਕਰਤਾ ਹੈ, ਦੱਸ ਰਿਹਾ ਹੈ ਮੋਤੀ ਰਾਮ ਨਾਲੇ ਰੋਈ ਜਾਂਦਾ।
ਮਾਏ ਤੇਰੇ ਪੁੱਤਰੇ ਮਾਏ ਤੇਰੇ ਪੁੱਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੁੱਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਹੰਸਾਂ ਦਾ ਓ ਜੋੜਾ, ਹੰਸਾਂ ਦਾ ਓ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਪਹਿਲਾਂ ਛੋਟਾ ਓਹਲੇ ਹੋ ਗਿਆ। ਨੀ ਮਾਏ ਹੰਸਾਂ ਦਾ ਓ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਪਹਿਲਾਂ ਛੋਟਾ ਓਹਲੇ ਹੋ ਗਿਆ।
ਹੰਸਾ ਦਾ ਉਹ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਓਹਲੇ। ਬਾਬਾ ਫਤਿਹ ਸਿੰਘ ਜੀ ਛੋਟੇ ਸੀ, ਉਹ ਨੀਹਾਂ ਵਿੱਚ ਪਹਿਲੇ ਰੁਕ ਗਏ ਜਦੋਂ ਨੀਂਹ ਚਿਣੀ ਜਾ ਰਹੀ ਹੈ। ਕੀ ਕਹਿ ਰਹੇ ਆ ਮੋਤੀ ਰਾਮ ਦੱਸਦਾ ਹੈ ਕਹਾਣੀ।
ਹੰਸਾਂ ਦਾ ਓ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਪਹਿਲਾਂ ਛੋਟਾ ਓਹਲੇ ਹੋ ਗਿਆ। ਡਿੱਗ ਪਈ ਸੀ ਕੰਧ ਦੋਵੇਂ ਥੱਲੇ ਆ ਗਏ, ਡਿੱਗ ਪਈ ਸੀ ਕੰਧ ਦੋਵੇਂ ਥੱਲੇ ਆ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀ ਮਾਏ ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀ ਮਾਏ ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜਿੰਦ ਵਾਰਾਂਗੇ ਧਰਮ ਨਹੀਂ ਛੱਡਣਾ, ਨੀਹਾਂ ਵਿੱਚੋਂ ਲਾਲ ਬੋਲਦੇ। ਜਿੰਦ ਵਾਰਾਂਗੇ ਧਰਮ ਨਹੀਂ ਛੱਡਣਾ।